ਯਾਰ, ਮੈਂ ਨਾ ਬੜਿਆਂ ਡਾਕਟਰਾਂ ਤੋਂ ਦਵਾਈ ਲੈ ਕੇ ਵੇਖ ਲਈ ਆ। ਇੱਕ ਡਾਕਟਰ ਆ ਇੱਥੇ ਭਾਲਾ, ਉਹਤੋਂ ਦਵਾਈ ਲੈ ਕੇ ਵੇਹਨੇ ਆਂ। ਜੇ ਇਹਤੋਂ ਨਾ ਆਰਾਮ ਆਇਆ ਤੇ ਫੇਰ ਆਪਾਂ ਦਵਾਈ ਲੈਣੀ ਛੱਡ ਦੇਣੀ ਆ। ਕੀ ਹਾਲ ਡਾਕਟਰ ਸਾਹਿਬ?
ਵਧੀਆ ਭਾਈ, ਤੁਸੀਂ ਸੁਣਾਓ। ਕੀ ਹੋਇਆ ਜੀ?
ਡਾਕਟਰ ਸਾਹਿਬ, ਮੈਨੂੰ ਪਤਾ ਹੁੰਦਾ ਤੇ ਮੈਂ ਤੁਹਾਡੇ ਕੋਲ ਕੀ ਲੈਣ ਆਉਣਾ।
ਭਾਈ, ਮੇਰੇ ਕਹਿਣ ਦਾ ਮਤਲਬ ਤੁਹਾਨੂੰ ਹੋਇਆ ਕੀ ਆ?
ਮੈਨੂੰ ਡਾਕਟਰ ਸਾਹਿਬ ਰਾਤੀ 12 ਕੁ ਵਜੇ ਚੜ੍ਹਿਆ ਬੁਖਾਰ।
ਹਾਂ।
ਤੇ ਆਪ ਹੀ ਲੱਥ ਗਿਆ।
ਫਿਰ ਵੀਰ, ਤੇਰਾ ਬੁਖਾਰ ਹੀ ਵੇਖ ਲੈਨੇ ਆਂ।
ਵੇਖ ਲਓ ਭਾਈ। ਓਏ, ਵੇਖੀਂ ਭਰਾਵਾ, ਗੋਲੀ ਨਾ ਮਾਰ ਦੇਈਂ।
ਉਹ ਪਿਸਤੌਲ ਨਹੀਂ ਆ ਭਰਾਵਾ। ਹਾਂ। ਇਹ ਬੁਖਾਰ ਚੈੱਕ ਕਰ ਲੈਣ ਮਸ਼ੀਨ ਆ।
ਅੱਛਾ।
ਬੁਖਾਰ ਤੇ ਤੈਨੂੰ ਹੈ ਨਹੀਂ ਆ।
ਉਹ ਮੈਂ ਤਾਈਓ ਤੇ ਆਇਆ ਹਾਂ, ਵੀ ਰਾਤੀ ਹੋਇਆ, ਰਾਤੀ ਲੱਥ ਗਿਆ।
ਭਰਾਵਾ ਗਾਂਹ ਆਪਾਂ ਜਦੋਂ ਆਪਣਾ ਬੂਹਾ ਲੰਘੇਗਾ ਨਾ।
ਅੱਛਾ।
ਚੁੱਪ ਕਰਕੇ ਸਿੱਧਾ ਜਾ ਤੇ ਸੱਜੇ ਹੱਥ ਪੁੱਤ ਆਪਣੀ ਦੁਕਾਨ ਈ।
ਅੱਛਾ।
ਉਥੋਂ ਠੰਡਾ ਲੈ ਤੇ ਘਰੇ ਜਾ ਕੇ ਅਰਾਮ ਨਾਲ ਰੈਸਟ ਕਰ, ਇੱਥੇ ਮੇਰਾ ਦਿਮਾਗ ਨਾ ਖਾ।
ਗੁਰੂਆ, ਮੈਂ ਠੰਡੇ ਪੀਣ ਆਇਆ ਵਾਂ? ਮੈਨੂੰ ਤੇ ਰਾਤੀ ਬੁਖਾਰ ਹੋਇਆ ਤੇ ਮੈਂ ਕਿਹਾ ਮੈਂ ਤੇਰੇ ਤੋਂ ਦਵਾਈ ਲੈ ਕੇ ਆਉਣਾ।
ਯਾਰ, ਬੁਖਾਰ ਤੇ ਤੈਨੂੰ ਹੈ ਨਹੀਂ ਆ, ਦਵਾਈ ਕਾਹਦੀ ਤੇਰਾ?
ਤੂੰ ਕੋਈ ਦੇ ਦੇ ਦਵਾਈ, ਬੁਖਾਰ ਤੇ ਲੱਥੂਗਾ ਈ।
ਲੈ ਆ ਲੈ, ਚਿਤੜਾ ਹੀ ਲੈ ਇਹਨੂੰ, ਫੜ।
ਇਹ ਡੋਲੋ ਦੀ ਗੋਲੀ ਕੀ ਕਰਨੀ ਮੈਂ?
ਚਿਤੜਾ ਲੈਣੀ, ਲੈਣੀ।
ਖੁਰਾਕ ਬਣਾ ਕੇ ਦੇ, ਖੁਰਾਕ। ਖੁਰਾਕ ਪੂਰੀ। ਆ ਵੀ ਹਾਜਮੋਲਾ ਵਾ। ਦੇਈਂ ਦੋ ਗੋਲੀਆਂ ਕੱਢ ਕੇ ਮੈਂ।
ਉਹ ਹਾਜਮੋਲਾ ਨਹੀਂ ਆ ਭਰਾਵਾ, ਘਬਰਾਹਟ ਦੀਆਂ ਗੋਲੀਆਂ ਵਾ।
ਮੈਂ ਤਾਂ ਕਿਹਾ ਹਾਜਮੋਲਾ, ਮੈਂ ਖਾ ਕੇ ਤੇ ਮੈਂ ਰੋਟੀ ਖਾ ਕੇ ਆਉਣਾ ਬਾਅਦ ਚ।
ਵੀਰ, ਅਸੀਂ ਵੀ ਰੋਟੀ ਰਾਟੀ ਖਾਣ ਦਾ ਵੇਲਾ ਸਾਡਾ ਵੀ। ਅਸੀਂ ਤੁਹਾਡੇ ਵਾਸਤੇ ਤੇ ਵਿਹਲਿਆਂ ਨਾਲ ਬੈਠੇ ਨਹੀਂ ਸਾਰੀ ਸਾਰੀ ਦਿਹਾੜੀ।
ਮੈਂ ਰੋਟੀ ਖਾ ਆਉਣਾ ਵਾ ਤੇ ਤੇਰੇ ਵਾਸਤੇ ਲੈ ਆਉਣਾ ਵਾ ਤੇ ਆਪਾਂ ਇੱਥੇ ਰੈਸਟ ਕਰ ਲਾਂਗੇ।
ਰੈਸਟ ਕਰ ਲਾਂਗੇ। ਇਹ ਹੋਟਲ ਚ ਤੇ ਨਹੀਂ ਆਇਆ ਵੀ ਤੂੰ ਇੱਥੇ ਮੁੜ ਕੇ ਕਮਰਾ ਲੈ ਕੇ ਆਪ ਹੀ ਰੈਸਟ ਕਰ ਲੇਂਗਾ।
ਓ ਭਰਾਵਾ, ਇੱਥੇ ਏਸੀ ਲਵਾ ਲਾ ਕਮਰੇ 'ਚ, ਬੰਦਾ ਆਣ ਕੇ 10 ਮਿੰਟ ਲੰਮੇ ਪੈ ਜਾਂਦਾ ਮਰੀਜ਼ ਕੋਈ।
ਕਮਰੇ ਨੇ ਕਿਸ਼ਤਾਂ ਮੇਰੇ ਤੋਂ ਭਰੀਆਂ ਨਹੀਂ ਜਾਂਦੀਆਂ ਤੇ ਏਸੀ ਦਾ ਤੇਰਾ ਪਿਓ ਭਰੂਗਾ?
ਜੇ ਮੇਰਾ ਪਿਓ ਹੀ ਹੁੰਦਾ ਤੇ ਮੈਂ ਤੇਰੇ ਕੋਲ ਕੀ ਲੈਣ ਆਉਣਾ ਸੀ?
ਕਿਉਂ, ਕੀ ਗੱਲ, ਤੇਰੇ ਪਿਓ ਦੀ ਏਸੀਆਂ ਦੀ ਦੁਕਾਨ ਸੀ?
ਲੈ ਭਰਾਵਾ, ਦਵਾਈ ਦੇ ਫਿਰ ਮੈਨੂੰ, ਮੇਰੇ ਗੂਠੇ 'ਚ ਪੱਥਰੀ ਆ।
ਗੂਠੇ ਤੇ ਪੱਥਰੀ?
ਨਹੀਂ ਸੱਚ, ਇੱਥੋਂ ਸਿੱਧੀ ਤੁਰਦੀ ਗੂਠੇ ਤੋਂ ਪੀੜ।
ਹਾਂ।
ਐਂ ਕਰਕੇ ਸਿੱਧੀ ਇੱਥੇ ਆਣ ਕੇ ਵੱਖੀ ਝੜਦੀ।
ਹੈਂ?
ਮੁੜ ਕੇ 10 ਕੁ ਮਿੰਟ ਠਹਿਰ ਕੇ ਫੇਰ ਇੱਧਰ ਆ ਜਾਂਦੀ।
ਕੀ ਗੱਲ, ਤੇਰੀ ਪੱਥਰੀ ਸਾਈਡ ਤੇ ਜਾਂਦੀ?
ਵੀਰ, ਮੈਨੂੰ ਦਵਾਈ ਦੇ ਤੇ ਮੈਂ ਜਾਵਾਂ, ਮਜ਼ਾਕ ਨਾ ਕਰ ਮੇਰੇ ਨਾਲ।
ਕੀ ਗੱਲ, ਮਜ਼ਾਕ ਤੋਂ ਮੇਰੀ ਸਾਲੀ ਲੱਗਦੀ?
ਓਏ!
ਉਹ ਬੜਾ ਮੁੱਤੇਰਾ ਸਾਲਾ ਕਿੱਲ ਕੇ ਵੀ ਇੰਨੀ ਕੁ ਵਾਰ ਦੁਰ ਬੜਾ ਮੁੱਤੇਰੇ ਜੰਮਣ ਦੇ।
ਭਰਾਵਾ, ਆਵਾਜ਼ ਦੀ ਨਹੀਂ ਗੱਲ, ਹੜੱਲ ਪੈ ਗਈ ਮੇਰੇ।
ਉਹ ਵੀਰ, ਮੈਂ ਖੰਘ ਬੁਖਾਰ ਦਾ ਡਾਕਟਰ, ਹੱਡੀਆਂ ਦਾ ਨਹੀਂ ਆ।
ਓ ਯਾਰ, ਇੱਕ ਨਾ ਤੇ ਕੱਢ।
ਆਹ, ਹੁਣ ਸਹੀ ਉਤਰਾ।
ਸਹੀ।
ਪੈ ਗਿਆ ਈ ਫਰਕ ਅੱਗੇ ਨਾਲੋਂ।
ਫਰਕ ਤੇ ਪਾ ਦੂੰ।
ਭਰਾਵਾ, ਦਿਲ ਤੇ ਇੱਥੇ ਆ, ਮੱਥੇ ਤੇ ਦਿਲ ਕਿੱਧਰ ਆ ਗਿਆ?
ਇੱਧਰ ਵੱਖੀ, ਦਿਲ ਨਹੀਂ, ਦਿਲ ਇੱਧਰ ਈ।
ਅੱਛਾ, ਇੱਧਰ ਹੁੰਦਾ ਵਾ? ਆਹੋ। ਮੈਨੂੰ ਅੱਜ ਈ ਪਤਾ ਲੱਗਾ, ਮੈਂ ਤੇ ਇੱਧਰ ਸਮਝੀ ਜਾਣਾ।
ਮੈਂ ਤੇ ਆਖਾਂ ਕੱਲਾ ਸਰੀਰ ਈ ਮੋਟਾ, ਪਰ ਮੱਤ ਤਾਂ ਤੇਰੀ ਮੋਟੀ ਆ। ਅੱਛਾ। ਹਾਂ। ਠੀਕ ਹੋ ਗਿਆ ਹੁਣ, ਵੇਖ ਭਲਾ।
ਆਹੋ, ਠੀਕ ਆ ਅੱਗੇ ਨਾਲੋਂ। ਓ ਭਰਾਵਾ, ਇੱਕ ਗੋਲੀ ਦੇ ਦੇ ਇੱਕ ਮੈਨੂੰ, ਇਹਦੇ ਨਾਲ ਮੈਂ ਠੀਕ ਹੋ ਗਿਆ ਉਦੋਂ।
ਓ ਯਾਰ, ਕਦੀ ਤੈਨੂੰ ਭਰਾਵਾ ਹਾਜਮੋਲਾ ਬਣਾ ਲੈਣਾ ਤੇ ਕਦੀ ਭਰਾਵਾ ਤੇਰੀਆਂ ਨਾਲ ਦਰਦਾਂ ਠੀਕ ਹੋ ਜਾਂਦੀਆਂ, ਕਿਹੋ ਜਿਹਾ
ਮੈਂ ਇੱਕ ਬੰਦੇ ਨੂੰ ਖਾਂਦੇ ਨੂੰ ਵੇਖਿਆ ਸੀ, ਉਹਦਾ ਹੱਥ ਠੀਕ ਹੋ ਗਿਆ ਸੀ।
ਯਾਰ, ਤੇਰਾ ਹੱਥ ਠੀਕ ਆ, ਹੱਥ ਨੂੰ ਕੁ ਹੋਇਆ, ਤੈਨੂੰ ਗੜੀ ਹੋਈ ਆ। ਐਵੇਂ ਸਿਰ ਖਾਧਾ ਲਿਆ ਈ।
ਓ ਯਾਰ, ਇਹ ਚੋਂ ਈ ਕੱਢ ਦੇ ਇੱਕ ਅੱਧੀ।
ਯਾਰ, ਤੇਰੇ ਮੈਂ ਮੱਥੇ ਤੇ ਪੱਤਾ ਮਾਰਨਾ ਈ ਹੁਣ।
ਮੈਂ ਕਿਹਾ ਇੱਥੋਂ ਦੋ ਕੁ ਖੁਰਾਕਾਂ ਬਣਾ ਦੇ ਮੈਨੂੰ, ਖੁਰਾਕਾਂ ਬਣਾ ਕੇ ਤੇ ਮੈਨੂੰ ਕੱਢ ਇੱਥੋਂ।
ਆ ਕੱਢਾਂ, ਆ ਕੱਢਾਂ।
ਮੈਂ ਨੀ ਭਰਾਵਾ ਜਾਣਾ ਇੱਥੋਂ, ਮੈਨੂੰ ਤੇ ਦਵਾਈ ਦੇ ਨਾ, ਫੇਰ ਜਾਊਂਗਾ ਮੈਂ।
ਤੇ ਫੇਰ?
ਮੈਂ ਗਾਲਾਂ ਖਾਣੀਆਂ ਘਰਦਿਆਂ ਤੋਂ।
ਤੇ ਖਾ ਲਈ ਜੇ।
ਉਹਨਾਂ ਕਹਿਣਾ ਉਹ ਦਵਾਈ ਲੈਣ ਗਿਆ, ਤੇ ਤੈਨੂੰ ਡਾਕਟਰ ਨੇ ਉਦਾਂ ਕੱਢਤਾ।
ਆਹੋ, ਦਵਾਈ ਤੇ ਤੂੰ ਖਾਣਾ, ਤੈਨੂੰ ਗਾਲਾਂ ਈ ਕੱਢਣੀਆਂ ਉਹਨਾਂ ਨੇ।
ਆਹ ਲਿਫਾਫੇ ਆ?
ਨਹੀਂ। ਸ਼ੀਸ਼ੀ ਆ।
ਇਹ ਕੀ ਆ?
ਇਹ ਸ਼ੀਸ਼ੀ ਆ, ਇਹ ਚ ਤੇਰੇ ਨੂੰ ਦਵਾਈ ਦੇਈ ਦੀ ਆ। ਆ ਗਾ।
ਇਹ ਚ ਤੇਲ ਪਾਇਆ ਹੋਣਾ ਵਾ।
ਓ ਯਾਰ, ਅਸੀਂ ਇੱਥੇ ਮਾਲਸ਼ਾਂ ਕਰਦੇ ਆਂ, ਦਵਾਈ ਆ ਵਿੱਚ, ਧਿਆਨ ਨਾਲ ਵੇਖ ਟੇਲਿਆਂ ਨਾਲ ਇੱਧਰੇ।
ਨਹੀਂ, ਮੈਂ ਕਿਹਾ ਜੇ ਤੇਲ ਵਾ ਤੇ ਮਾੜੀ ਜਿਹੀ ਇੱਥੇ ਕੜੱਲ ਪੈ ਗਈ, ਸਾਰੀ ਜੇ ਮਾਲਸ਼ ਈ ਕਰਦੇ।
ਯਾਰ, ਤੇਰਾ ਦਿਮਾਗ ਸਹੀ?
ਮੈਂ ਦਿਮਾਗ ਸਹੀ ਆ ਤੇ ਤੇਰੇ ਕੋਲ ਆ ਗਿਆ ਵਾਂ, ਨਹੀਂ ਤੇ ਮੈਂ ਠੰਡਿਆਂ ਦੀ ਦੁਕਾਨ ਤੇ ਨਾ ਜਾਂਦਾ।
ਯਾਰ, ਕਿਹੋ ਜਿਹਾ ਬੰਦਾ ਤੂੰ ਓਏ?
ਬੰਦਿਆਂ ਵਰਗਾ ਬੰਦਾ, ਹੋਰ ਮੈਂ ਕਿਹੋ ਜਿਹਾ ਬੰਦਾ?
ਓ ਫਿਰ ਭਕਾਈ ਨਾ ਮਾਰ, ਚੁੱਪ ਕਰਕੇ ਦਵਾਈ ਲੈਣੀ ਤੇ ਲੈ, ਨਹੀਂ ਤੁਰਦਾ ਬਣ।
ਮੈਂ ਤਾਂ ਕਦੇ ਦਾ ਭੌਂਕਣ ਡਿਆ ਦਵਾਈ ਦੇ ਦੇ, ਤੂੰ ਆਪ ਈ ਨਹੀਂ ਦੇਣ ਡਿਆ ਦਵਾਈ। ਜਿਹੜੀ ਦਵਾਈ ਨੂੰ ਹੱਥ ਲਾਉਣਾ, ਉਹ ਹੱਥੋਂ ਫੜ ਲੈਣਾ ਮੇਰੇ। ਮੈਂ ਆਪ ਈ ਕੱਢ ਲੈਣਾ ਖੁਰਾਕਾਂ।
ਯਾਰ, ਨਹੀਂ ਡਾਕਟਰ ਤੂੰ ਆ ਕਿ ਮੈਂ ਵਾਂ, ਪਹਿਲਾਂ ਦੱਸ।
ਤੂੰ ਡਾਕਟਰ ਆ ਤੇ ਤੂੰ ਦਵਾਈ ਬਣਾ ਕੇ ਦੇ ਤੇ ਮੈਂ ਜਾਵਾਂ।
ਕੋਈ ਬਿਮਾਰੀ ਹੈ ਤੈਨੂੰ ਜਿਹੜੀ ਤੈਨੂੰ ਦਵਾਈ ਦੇਵਾਂ?
ਤੈਨੂੰ ਪਤਾ ਨਹੀਂ ਕੜੱਲ ਪੈ ਗਈ ਮੇਰੇ ਹੁਣੇ, ਹੋਰ ਬਿਮਾਰੀ ਕਿਹੜੀ ਆ?
ਕੜੱਲ ਦੀ ਬਿਮਾਰੀ ਆ।
ਤੂੰ ਦੋ ਖੁਰਾਕਾਂ ਬਣਾ ਕੇ ਦੇ ਤੇ ਮੈਂ ਜਾਵਾਂ। ਆ ਮੱਛੀ ਵਾਲਾ ਕੈਪਸੂਲ ਦੇ ਦੇ ਇੱਕ, ਇਹ ਚੰਗਾ ਹੁੰਦਾ ਈ।
ਇਹ ਚਿੱਤਰਾ ਲੈਣਾ ਮੱਛੀ ਵਾਲਾ?
ਉਹ ਨਹੀਂ ਭਰਾਵਾ, ਇਹ ਕੜੱਲਾਂ ਕੜੁੱਲਾਂ ਤੇ ਚੰਗਾ ਹੁੰਦਾ, ਤਾਕਤ ਵਾਲਾ ਹੁੰਦਾ।
ਕੇ ਘਰੇ ਦਾ ਕੜਾਹੀ ਚ ਤਲ ਕੇ ਖਾਣੀ।
ਕਿ ਮੱਛੀ ਖਾ ਲਿਆ ਕਰਾਂ ਰੋਜ਼?
ਯਾਰ ਜਾ, ਮੱਛੀ ਵਾਲੀ ਦੁਕਾਨ ਜਾ, ਮੱਛੀ ਖਾ ਲਿਆ ਕਰ ਜਾ।
ਓ ਭਰਾਵਾ, ਇੱਥੋਂ ਈ ਦੇ ਦੇ ਕੋਈ ਮੱਛੀ।
ਯਾਰ ਕਦੀ ਡਾਕਟਰ ਬਣਾਣਾ, ਕਦੀ ਮੱਛੀ ਵਾਲਾ ਬਣਾਣਾ। ਆ ਫੜ ਯਾਰ, ਇੱਕ ਆ ਫੜ।
ਮੈਂ ਕਿਹੜੀ ਦੁਕਾਨ ਤੇ ਆ ਗਿਆ ਵਾਂ?
ਡਾਕਟਰ ਦਵਾਈਆਂ ਵਾਲੀ।
ਮੈਂ ਤੇ ਗੁਰੂਆ ਥੱਕ ਗਿਆ ਤੈਨੂੰ ਦਵਾਈ ਕਹਿੰਦਾ।
ਆ ਫੜ ਯਾਰ, ਖੁਰਾਕ ਦੇ ਦੀ, ਚੁੱਪ ਕਰਕੇ ਹੁਣ ਜਾ ਘਰੇ ਜਾ ਖਾ ਲਈਂ ਕੇ।
ਓਏ ਆ ਨੀ ਕੈਪਸੂਲ ਲੈਣਾ ਮੈਂ, ਉਹ ਗੁਲਾਬੀ ਜਿਹਾ ਦੇ ਹੋਰ ਕੋਈ ਮੈਨੂੰ।
ਓ ਯਾਰ ਤੂੰ ਸੂਟਾਂ ਦੀ ਦੁਕਾਨ ਤੇ ਆਇਆ, ਬੁੜੀਆਂ ਨੂੰ ਕਰੀ ਨਾ, ਤੈਨੂੰ ਕੋਈ ਇਹ ਰੰਗ ਦੀ ਚਾਹੀਦੀ, ਆਹ ਰੰਗ ਦੀ ਚਾਹੀਦੀ ਆ।
ਮੈਨੂੰ ਆਹ ਰੰਗਦਾਰ ਦੇ ਨਾ ਕੋਈ, ਫੇਰ ਹੀ ਆ ਆਰਾਮ।
ਓ ਯਾਰ ਆਹ ਲੈ ਲਾ ਤੂੰ ਆੜੇ।
ਨਹੀਂ, ਇਹਦੇ ਦੋ ਰੰਗ ਵਾ, ਇੱਕੋ ਰੰਗ ਵਾਲੀ ਦੇ ਕੋਈ।
ਓਏ ਆ ਲੈ ਭਰਾਵਾ, ਇੱਕੇ ਰੰਗ ਵਾਲੀ ਲੈ ਲਾ।
ਓਏ ਇਹ ਖੱਟੀ ਆ, ਹੋਰ ਕੋਈ ਦੇ ਮੈਨੂੰ।
ਕੀ ਗੱਲ, ਤੇਰੇ ਭੂੰਡੀ ਚਿੰਬੜ ਚੱਲੀ ਏ ਨਾ?
ਨਹੀਂ, ਇਹ ਨਹੀਂ ਸੂਤਰ ਬਹਿਣੀ, ਮੈਨੂੰ ਪਤਾ ਨਾ। ਲਾਲ ਦੇ ਕੋਈ ਹੈਗੀ ਤੇ। ਲਾਲ ਜਿਹੀ ਲੱਭ ਦੇ ਭਰਾਵਾ ਕੋਈ ਹੈਗੀ ਤੇ।
ਸਿਰ ਨਾ ਖਾ, ਟੋਟਕਾ ਬਣ।
ਯਾਰ ਮੈਨੂੰ ਦਵਾਈ ਦੇ ਆ ਤੇ ਮੈਂ ਜਾਵਾਂ।
ਵੀ ਯਾਰ, ਤੈਨੂੰ ਮੈਂ ਕੌਣ ਦਾ ਕਹਿਣਾ ਵੀ ਕੀ ਬਿਮਾਰੀ ਤੈਨੂੰ?
ਗਾਹਕ ਰੱਬ ਦਾ ਰੂਪ ਹੁੰਦਾ। ਗਾਹਕ ਨੂੰ ਏਦਾਂ ਰੌਲਾ ਨਹੀਂ ਪਾਈਦਾ।
ਉਹ ਤੇ ਪਤਾ ਰੱਬ ਦਾ ਰੂਪ ਹੁੰਦਾ।
ਆ ਲੇੜਾ ਮੇਰੇ ਕੱਪੜਾ ਜਿਹਾ ਇਹਦੇ, ਮੈਂ ਵੇਖਾਂ, ਮੈਂ ਜਾਵਾਂ ਫਿਰ ਘਰ ਨੂੰ। ਵੇਖੀਂ ਬਲੱਡ ਵਧਦਾ ਮੇਰਾ।
ਬਲੱਡ ਵਧਦਾ ਵਾ?
ਹਾਂ।
ਲੈ ਵੇਹਨੇ ਆ। ਉਹਦਾ ਕਿੰਨਾ ਕੁ ਵਧਦਾ ਵਾ?
ਸਾਲ ਕੁ ਹੋ ਗਿਆ, ਵਾਹਵਾ ਹੀ ਵਧਦਾ।
ਤੇ ਫਿਰ ਤੂੰ ਤਾਂ ਵਾਹਵਾ ਏਡਾ ਬੜਾ ਹੋ ਗਿਆ ਨਾ।
ਬਲੱਡ ਵਾ ਭਰਾਵਾ।
ਅੱਛਾ, ਅੱਛਾ।
ਮੈਂ ਡੰਗਰ ਵੱਛਾ ਨਹੀਂ ਲਿਆ ਕੋਈ ਵੀ ਕੱਟਾ ਏਡਾ ਹਰਾ ਹੋ ਗਿਆ ਵਾ। ਤੇਰੀ ਵੀ ਕਮਾਲ ਹੋਈ ਮੇਰੇ ਹਿਸਾਬ ਨਾਲ ਡਿਗਰੀਆਂ ਕੀ। ਓ ਭਰਾਵਾ ਤੂੰ ਕੀ ਕਰਦਾ? ਮੈਂ ਰੱਸੀ ਜਿਹੀ ਮਾਰਦਾ ਐ ਕਰਕੇ ਚੁੱਕ ਕੇ ਫੇਰ
ਬਸ ਯਾਰ, ਤੇਰਾ ਹੋ ਗਿਆ ਚੈੱਕ, ਤੇਰਾ ਹੋ ਗਿਆ।
ਤੂੰ ਮੇਰਾ ਇਰਾਦਾ ਏਦਾਂ ਮੇਰਾ ਦਿਮਾਗ ਹੀ ਖਾ ਲਿਆ ਤੂੰ।
ਹੋ ਗਿਆ ਚੈੱਕ ਤੇਰਾ ਭਰਾਵਾ।
ਉਰਾਂ ਕਰ, ਮੈਂ ਤੇਰਾ ਬਲੱਡ ਵੇਖਾਂ, ਮੈਨੂੰ ਲੱਗਦਾ ਤੇਰਾ ਵਾਧਾ ਜਾਪਦਾ।
ਓ ਯਾਰ ਤੂੰ ਕਾਪੀ ਖਾਣੀ, ਉਹ ਨਾ ਖਾ ਦੇ, ਫੇਰ ਨੂੰ ਯਾਰ ਕਰੀਏਗਾ ਹੁਣ।
ਤੇ ਕਾਪੀ ਖਾਣ ਵਾਲੀ ਚੀਜ਼ ਆ ਕੋਈ? ਖਾਣੀ ਤੇ ਕੋਈ ਦਵਾਈ ਖਾ, ਤੇਰਾ ਦਿਮਾਗ ਸਹੀ ਹੋਵੇ।
ਕਰ ਜਾ ਗੁਰੂਆ ਤੇਰੀ।
ਹੁਣ ਪੜ੍ਹੀ ਜਾ ਇੱਥੇ ਕਿਹੜਾ ਕਿਹੜਾ ਹਿਸਾਬ ਲਿਖਿਆ ਵਾ।
ਓ ਭਰਾਵਾ ਪੜ੍ਹਨ ਨਹੀਂ ਦਿਆ। ਵੇਖ ਨਾ ਤੇਰਾ ਇੱਕ ਬਿਜਲੀ ਆ ਧਾਰ ਦਵਾਈ ਲੈਣ ਦਾ, ਮੁੜ ਕੇ ਗਾਂਹ ਮੁੜਦਾ ਨਹੀਂ ਆ।
ਆਹੋ, ਮੇਰਾ ਖਾਤਾ ਨਾ ਲਿਖ ਦੀਂ ਇੱਥੇ, ਮੈਂ ਤੇਰੇ ਤੋਂ ਕੁਛ ਨਹੀਂ ਲਿਆ ਹਲੇ।
ਕਿਉਂ ਨਹੀਂ ਲਿਆ?
ਆ ਜਿਹੜੀ ਖੁਰਾਕ ਲਈ ਇੱਕ, ਉਹ ਵੀ ਤੂੰ ਖੋਹ ਲਈ ਮੇਰੇ ਤੋਂ।
ਉਹ ਫਿਰ ਤੂੰ ਲਕੋ ਲਈ ਊ।
ਲਕੋ ਕਿੱਧਰ ਲਈ ਆ?
ਦਿਮਾਗ ਲੈ ਲਿਆ ਤੂੰ ਮੇਰਾ।
ਚੱਲ ਵੀਰ, ਮੈਨੂੰ ਦਵਾਈ ਦੇ, ਮੇਰੇ ਢਿੱਡ 'ਚ ਰੌਲਾ ਜਿਹਾ ਪੈਣ ਡਿਆ ਈ।
ਕੀ ਗੱਲ, ਤੇਰੇ ਢਿੱਡ 'ਚ ਰੈਲੀ ਨਿਕਲਣ ਲੱਗੀ ਏ?
ਓ ਭਰਾਵਾ ਰੈਲੀ ਨਹੀਂ, ਰੈਲੀ ਕਿੱਥੇ ਨਿਕਲ ਜੂਗੀ? ਇੱਧਰ ਗੋਲੀ ਦਿੰਦਾ ਨਹੀਂ ਕੋਈ ਤੂੰ ਮੈਨੂੰ, ਮੇਰੇ ਢਿੱਡ 'ਚ ਗੁੜਗੁੜ ਜਿਹੀ ਹੋਈ ਜਾਂਦੀ ਆ। ਉਹ ਕਾਪੀ ਤੋਂ ਵੇਖ ਕੇ ਨਹੀਂ ਪਤਾ ਲੱਗਣਾ ਭਰਾਵਾ, ਇੱਥੋਂ ਕੋਈ ਖੁਰਾਕ ਦੇ ਮੈਨੂੰ, ਮੈਂ ਜਾਵਾਂ।
ਜੇਰਾ ਰੱਖਾਂ ਐਡੀ ਛੇਤੀ ਮਰ ਚੱਲਿਆ ਐਡੀ ਛੇਤੀ ਨਾ ਵਾ।
ਮੈਨੂੰ ਲੱਗਦਾ ਤੈਨੂੰ ਆਉਂਦਾ ਕੁਛ ਨਹੀਂ, ਤੂੰ ਕਾਪੀ ਤੋਂ ਵੇਖ ਵੇਖ ਕੇ ਦਵਾਈ ਦਿੰਦਾ।
ਕਰਿਆਨੇ ਤੇ ਨਹੀਂ ਆ ਵੀ ਕਾਪੀ ਤੋਂ ਵੇਖ ਵੇਖ ਤੈਨੂੰ ਸੌਦਾ ਦਊਂਗਾ ਵੀ ਕਿੰਨੇ ਦੇ ਖੰਡ ਕਿਲੋ, ਕਿੰਨੇ ਪੱਤੀ ਕਿਲੋ ਆ। ਇੱਧਰ ਆ ਹੁਣ।
ਇੰਨਾ ਗੁੱਸਾ ਕੱਢਣਾ ਵਾ ਤੇ ਮੈਂ ਤਾਂਹੀਓ ਬੈਠਾ ਇੱਥੇ ਵੀ ਤੇਰਾ ਦਿਮਾਗ ਖਾ ਕੇ ਜਾਵਾਂ ਚੰਗੀ ਤਰ੍ਹਾਂ। ਮੁੜ ਕੇ ਹੋਰ ਕੋਈ ਮਰੀਜ਼ ਆ ਕੇ ਨਾ ਤੇਰੇ ਤੋਂ ਤੰਗ ਹੋਵੇ।
ਤੂੰ ਭਰਾਵਾ ਮੈਨੂੰ ਦਵਾਈ ਦੇ ਤੇ ਮੈਂ ਜਾਵਾਂ, ਘਰ ਦੇ ਮੇਰੇ ਡੰਡਾ ਲੈ ਕੇ ਨਾ ਆਏ ਮਗਰ।
ਭਰਾਵਾ, ਘਰਦਿਆਂ ਦੇ ਕੀ ਹੋਣਾ, ਮੈਨੂੰ ਲੱਗਦਾ ਮੈਨੂੰ ਤੇਰੇ ਤੇ ਹੁਣ ਆਪ ਡੰਡਾ ਫੜਨਾ ਪੈਣਾ।
ਨਹੀਂ ਨਹੀਂ, ਮੈਂ ਠੀਕ ਹੀ ਤੇਰੇ, ਠੀਕ ਆ, ਠੀਕ ਆ।